ਡਰਾਈਵਰ ਤੁਮ ਮਰ ਜਾਣੇ ਉਨੀ ਦੇਰ ਚ ਉਹਨਾਂ ਨੇ ਤਾਂ। ਬਾਊ, ਫਸੇ ਹੋਏ, ਫਸੇ, ਜੰਗਲੇ ਤੋਂ ਬਾਹਰ ਫਸੇ ਹੋਏ ਹੋ। ਜੰਗਲੇ ਤੋਂ ਬਾਹਰ ਫਸੇ ਹੋਏ ਨੇ, ਉਧਰਲੇ ਪਾਸੇ ਉਧਰਲੇ ਬੰਦੇ ਨੂੰ ਜਾ ਕੇ ਦੇਖੋ, ਉਧਰਲਾ ਬੰਦਾ ਜਾ ਕੇ ਦੇਖੋ।
ਬੈਠੇ ਭਾਜੀ ਅੱਗੇ, ਵਿੱਚ ਬੈਠੇ ਅੱਗੇ।
ਉਹੀ ਕਹਿੰਦੇ, ਇਹਦੇ ਅੱਧਾ ਬੰਦਾ ਉੱਧਰ ਹੈ, ਅੱਧਾ ਬੰਦਾ ਇੱਧਰ ਪਿੱਛੇ ਚ।
ਆਹਾ, ਮੈਂ ਕਹਿੰਦਾ ਟੁੱਟੇ
ਆ ਟੁੱਟਣਾ ਕਿੱਥੇ, ਇੰਨੀ ਆਸਾਨੀ ਨਾਲ ਥੋੜਾ ਟੁੱਟ ਜਾਣਾ ਬਾਊ। ਇੱਥੇ ਚੜੋ ਯਾਰ, ਚਾਰ ਪੰਜ ਜਣੇ ਨੇ ਇੱਥੇ ਤੇ ਖੜੇ ਹੋਵੋ, ਥੱਲੇ ਹੋਈ ਨੀ, ਨੀਵੀਂ ਹੋਣੀ ਚੋਕਰ। ਭਾਈ ਚੜ ਜਾਓ ਮਾੜੇ, ਇੱਥੇ ਚੜ ਜਾਓ, ਚੜ ਜਾਓ ਤਿੰਨ ਚਾਰ ਜਾਣੇ ਇੱਧਰ। ਉਹ ਤਿੰਨ ਚਾਰ ਜਣੇ ਇੱਧਰ ਖੜੇ ਹੋ ਜਾਓ ਯਾਰ, ਕੋਈ ਜਾਣੇ ਨਾ, ਤਿੰਨ ਚਾਰ ਜਣੇ ਖੜੇ ਹੋ ਜਾਓ, ਨੀਵਾਂ ਹੋਣਾ।
ਰੁਕ ਰੁਕ ਜਾ, ਰੁਕ ਜਾ, ਹੋ ਗਿਆ।
ਕੀ ਨਾਮ ਨਾਮ ਕੀ ਆਪਣਾ ਭਾਜੀ, ਕੀ ਗੱਲ ਕੀ ਹੋਈ ਹੈ?
ਮੇਰਾ ਨਾਮ ਸੋਨੂ ਸਡਾਣਾ ਜੀ। ਗੱਲ ਏਦਾਂ ਭਾਈ, ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ, ਇਹ ਗੱਡੀ ਤੇ ਦੂਰੋਂ ਦੇਖੋ ਨਾ ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜਾਏਗੀ ਨਹੀਂ।
ਹੂੰ ਜੀ
ਉਹ ਨਿਕਲ ਗਿਆ ਅੱਗੇ ਜਾ ਕੇ ਵਿਚਾਰਾ ਫਸ ਗਿਆ, ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ। ਉਹ ਬੜੀ ਮੁਸ਼ਕਲ ਭਾਈ ਗੱਡੀ ਦਾ ਸਾਈਡਾਂ ਤੋੜ ਕੇ ਉਹਨਾਂ ਨੇ ਆਪਣਾ ਅਹ, ਬੜੀ ਮੁਸ਼ਕਲ ਕੱਢਿਆ ਉਹਨਾਂ ਨੂੰ ਬਾਹਰ। ਜੇ ਅਸੀਂ ਪਿੱਛੇ ਕੋਈ ਮਾੜਾ ਮੋਟਾ ਲਿਖਿਆ ਹੋਵੇ ਜਾਂ ਇਹ ਵੱਡੀ ਹਾਈਟ ਦਾ ਨਾ ਹੋਵੇ, ਬਾਹਰਲੀਆਂ ਸਟੇਟਾਂ ਦੀਆਂ ਗੱਡੀਆਂ ਦੀਆਂ ਤੇ ਪਤਾ ਕੁਝ ਲੱਗਦਾ ਨਹੀਂ। ਉਹ ਬੜੀ ਮੁਸ਼ਕਲ ਭਾਈ ਬੰਦੇ ਬਚੇ।
ਭਾਜੀ, ਡਰਾਈਵਰ ਕਿੱਥੇ ਹੈ ਇਸ ਟਾਈਮ ਵਾਲਾ?
ਡਰਾਈਵਰ ਨੂੰ ਡਰਾਈਵਰ ਇੱਥੇ ਹੀ ਹੈ ਭਾਈ, ਉਹ ਵਿਚਾਰਾ ਘਬਰਾਇਆ ਪਿਆ ਵਾ।
ਤੇ ਇਸ ਵਿੱਚ ਕੀ ਕਿੱਦਾਂ ਦੇ ਦਿਓ, ਡੇਢ ਤੋਂ ਦੋ ਘੰਟੇ ਤੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਅਜੇ ਤੱਕ।
ਨਾ ਨਾ, ਕੋਈ ਵੀ ਨਹੀਂ ਆਇਆ ਭਾਈ ਹਜੇ ਤੱਕ।
ਕਿੱਦਾਂ ਦੇ ਦਿਓ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਹੈ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕਿਸੇ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨਾਂ ਦੇ?
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ, ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਤੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੋੜਾਇਆ ਗਿਆ, ਇਹ ਟੁੱਟ ਗਿਆ।
ਉਹ ਤੁੜਵਾਇਆ ਗਿਆ।
ਇਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ, ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ। ਉਹਨਾਂ ਨੇ ਕਿਹਾ ਜ਼ਰੂਰ ਦਿੱਤਾ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।
ਇਹ ਕਿੰਨੀ ਦੇਰ ਹੋ ਗਈ ਉਹ ਡਿਵਾਈਡਰ ਟੁੱਟੇ ਨੂੰ?
ਇਹ ਭਾਈ ਵੀਹ ਤੋਂ ਪੱਚੀ ਦਿਨ ਹੋਈ ਗਏ ਆ।
ਤੁਸੀਂ ਇੱਥੇ ਲਾਗੇ ਰਹਿੰਦੇ ਹੋ?
ਹਾਂਜੀ, ਮੈਂ ਇੱਥੇ ਗੁਰਦੇਵ ਨਗਰ ਰਹਿੰਦਾ ਜੀ।
ਆਪਣਾ ਭਾਜੀ, ਇੱਥੇ ਰਹਿੰਦੇ ਹੋ ਤੁਸੀਂ? ਭਾਜੀ, ਕੀ ਗੱਲ ਕੀ ਹੋਈ ਦੱਸੋਗੇ?
ਇਹ ਭਾਈ ਉਹ ਪਿਛਲਾ ਪੋਲ ਟੁੱਟਾ ਹੋਇਆ ਨਾ, ਪੋਲ ਹੈਗੇ ਭਾਰੇ, ਜਾਂ ਤੇ ਸੈਂਟਰ 'ਚ ਏਦਾਂ ਲੱਗੇ ਫੇਰ ਨਹੀਂ ਪੋਲ ਟੁੱਟੂ।
ਅੱਗੇ ਹੋ ਜਾਓ। ਹੂੰ
ਇੱਕ ਇੱਥੋਂ ਹੈਗਾ ਉੱਚਾ, ਅੱਗੇ ਹੈਗਾ ਨੀਵਾਂ, ਤਾਂ ਕਰਕੇ।
ਹੂੰ ਕੀ ਅਹ, ਕਿੰਨੇ ਬੰਦੇ ਬੰਦੇ ਸੀਗੇ ਟਰੱਕ ਦੇ ਵਿੱਚ?
ਤਿੰਨ।
ਇਹ ਟਰੱਕ ਕਿੱਥੇ ਜਾ ਰਹੇ ਪਤਾ ਕੁਛ?
ਅਮਰਨਾਥ।
ਤੇ ਅਹ, ਬੰਦੇ ਦੇ ਹਾਲਾਤ ਕਿੱਦਾਂ ਬੰਦਿਆਂ ਦੇ?
ਨਹੀਂ, ਠੀਕ ਹੈ, ਬਚ ਗਏ, ਬਚ ਗਏ।
ਤਿੰਨੋਂ ਬੰਦੇ ਸਹੀ ਸੇਫ ਆ? ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀਗਾ?
ਕੋਈ ਨਹੀਂ ਪਹੁੰਚਿਆ ਜੀ।
ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ, ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ, ਡੇਢ ਤੋਂ ਦੋ ਘੰਟੇ ਲਾਤੇ, ਐਂਬੂਲੈਂਸ ਤੱਕ ਨਹੀਂ ਆਈ ਹਜੇ।
ਐਂਬੂਲੈਂਸ ਨਹੀਂ ਆਈ, ਐਂਬੂਲੈਂਸ ਨਹੀਂ ਆਈ ਮਹਾਰਾਜ, ਆਈ ਨਹੀਂ।
ਉਹ ਜਿਹੜੇ ਬੰਦੇ ਪ੍ਰਾਈਵੇਟ ਗੱਡੀ ਲੈ ਗਏ ਮੋਟਰਸਾਈਕਲਾਂ ਤੇ।
ਮੋਟਰਸਾਈਕਲਾਂ ਤੇ ਲੈ ਕੇ ਗਏ।
ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਨਾਕਾਮੀ ਨੂੰ ਇੱਥੇ?
ਭਾਜੀ ਕੀ ਕਹਿ ਸਕਦੇ, ਲੋਕਾਂ ਨੂੰ ਪਤਾ ਹੀ ਆ।